ਅੰਮ੍ਰਿਤ ਬਾਣੀ ਧਾਮ ਕਾਕੀ ਪਿੰਡ ਰਾਮਾ ਮੰਡੀ ਤੋਂ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਸਜਾਈ ਗਈ ਸੋਭਾ ਯਾਤਰਾ। ਵੱਖ-ਵੱਖ ਪੜਾਵਾਂ ਤੇ ਫੁੱਲਾਂ ਦੀ ਵਰਖਾ ਨਾਲ ਹੋਇਆ ਸੋਭਾ ਯਾਤਰਾ ਦਾ ਨਿੱਘਾ ਸਵਾਗਤ ਤੇ ਅਭਿਨੰਦਨ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਫਲਸਫੇ ਬੇਗਮਪੁਰੇ ਨੂੰ ਸਾਕਾਰ ਕਰਨ ਲਈ ਮਿਲ ਕੇ ਕੰਮ ਕਰਨਾ ਹੋਵੇਗਾ। ਮਨਦੀਪ ਕੁਮਾਰ ਜੱਸਲ, ਵਿਜੇ ਦਕੋਹਾ। ਅੰਮ੍ਰਿਤ ਬਾਣੀ ਧਾਮ ਕਾਕੀ ਪਿੰਡ ਰਾਮਾ ਮੰਡੀ ਤੋਂ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਸੋਭਾ ਯਾਤਰਾ ਸਜਾਈ ਗਈ। ਸੋਭਾ ਯਾਤਰਾ ਵਿੱਚ ਪ੍ਰਬੰਧਕ ਕਮੇਟੀ ਨੇ ਸੁਚੱਜੇ ਪ੍ਰਬੰਧ ਕੀਤੇ ਹੋਏ ਸਨ ਤੇ ਖੇਤਰ ਦੀ ਭਾਰੀ ਗਿਣਤੀ ਵਿੱਚ ਸੰਗਤ ਸ਼ਾਮਲ ਸੀ। ਬੈਂਡ ਬਾਜਿਆਂ ਦੀ ਧੁਨਾਂ ਤੇ ਸੰਗਤ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਗਾਈ ਜਾ ਰਹੀ ਸੀ ਤੇ ਪੂਰਾ ਖੇਤਰ ਰੂਹਾਨੀਅਤ ਦੇ ਰੰਗ ਵਿੱਚ ਰੰਗਿਆ ਰਿਹਾ। ਪ੍ਰਧਾਨ ਕਿਸ਼ਨਪਾਲ ਤੇ ਹੋਰ ਅਹੁਦੇਦਾਰਾਂ ਨੇ ਮਨਦੀਪ ਕੁਮਾਰ ਜੱਸਲ ਤੇ ਵਿਜੇ ਦਕੋਹਾ ਤੇ ਹੋਰ ਪਤਵੰਤਿਆਂ ਦਾ ਸਨਮਾਨ ਵੀ ਕੀਤਾ। ਵੱਖ-ਵੱਖ ਪੜਾਵਾਂ ਤੇ ਫੁੱਲਾਂ ਦੀ ਵਰਖਾ ਨਾਲ ਸੋਭਾ ਯਾਤਰਾ ਦਾ ਨਿੱਘਾ ਸਵਾਗਤ ਤੇ ਅਭਿਨੰਦਨ ਹੋਇਆ। ਇਸ ਮੌਕੇ ਤੇ ਵਿਜੇ ਕੁਮਾਰ ਦਕੋਹਾ ਤੇ ਆਵਾਜ਼ੇ ਆਵਾਮ ਮਨਦੀਪ ਕੁਮਾਰ ਜੱਸਲ ਨੇ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਫਲਸਫੇ ਬੇਗਮਪੁਰੇ ਨੂੰ ਸਾਕਾਰ ਕਰਨ ਲਈ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਹੋਵੇਗਾ। ਦੇਰ ਰਾਤ ਦਸ ਵਜੇ ਸੋਭਾ ਯਾਤਰਾ ਪੂਰੇ ਰਾਮਾ ਮੰਡੀ ਦੀ ਪਰਿਕਰਮਾ ਉਪਰੰਤ ਅੰਮ੍ਰਿਤ ਬਾਣੀ ਧਾਮ ਕਾਕੀ ਪਿੰਡ ਵਿੱਚ ਆ ਕੇ ਸੰਪੰਨ ਹੋਈ।
ਮੌਕੇ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਧਾਮ ਕਾਕੀ ਪਿੰਡ ਵੱਲੋਂ ਜੋ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਉਸ ਤੇ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਔਰ ਮੈਂ ਆਪਣੇ ਸਮਾਜ ਦੇ
ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਹਰ ਸੋ ਹੀਰਾ ਛਾਡ ਕੇ ਕਰੇ ਅੰਨ ਕੀ ਆਸ, ਤੇ ਤਾਂ ਦੋਜ਼ਖ ਜਾਏਂਗੇ ਸਤ ਭਾਗੇ ਰਵਿਦਾਸ। ਸੋ ਸਮੂਹ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ
नफरत जो करे हमसे, नफरत जो करे हमसे।
ਕਿਰਪਾ ਦਰਸ਼ਨ ਦੇ ਕਿਰਪਾ ਗੁਰ ਆਪਣੇ ਤੋਂ, ਆਪਣੇ।
ਤੋਂ ਕੌਣ ਲਗਾਵੇ ਪਾਰ ਬਿਨਾ ਗੁਰ ਆਪਣੇ ਤੋਂ। ਬਲ ਬਲ ਜਾਓ ਰਮਈਆ ਕਾਰਣੇ, ਬਲ ਬਲ ਜਾਓ ਰਮਈਆ ਕਾਰਣੇ, ਬਲ ਬਲ ਜਾਓ ਰਮਈਆ ਕਾਰਣੇ, ਬਲ ਬਲ ਜਾਓ ਰਮਈਆ ਕਾਰਣੇ। ਕਾਰਨ ਕਰਨੇ ਬੋਲ ਬਿਨਾ ਗੁਰ ਆਪਣੇ ਤੋਂ, ਆਪਣੇ ਤੋਂ ਕੌਣ ਲਗਾਵੇ ਪਾਰ ਬਿਨਾ ਗੁਰ ਆਪਣੇ ਤੋਂ, ਆਪਣੇ ਤੋਂ ਕੌਣ। ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈਕਾਰਾ ਬੋਲੋ।
ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸ਼ੋਭਾ ਯਾਤਰਾ ਆ, ਸਾਰੀ ਸੰਗਤ ਵਿੱਚ ਪਹੁੰਚੀ ਹੈ ਔਰ ਚੌਵੀ ਫਰਵਰੀ ਨੂੰ ਪੂਰਾ ਵਿਸ਼ਵ, ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਉਹਨਾਂ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੀ ਦੁਨੀਆ ਦੇ ਵਿੱਚ। ਔਰ ਸਾਰੀ ਸੰਗਤ ਨੂੰ ਮੈਂ ਵਧਾਈ ਦੇਵਾਂਗਾ ਕਿ ਸਾਰੇ ਬੜੇ ਉਤਸ਼ਾਹ ਦੇ ਨਾਲ ਗੁਰੂ ਘਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰ ਰਹੇ ਨੇ। ਸੋ ਸਾਡੇ ਵਿੱਚ ਇਟਲੀ ਤੋਂ ਪਹੁੰਚੇ ਸਾਡੇ ਕੁਲਵਿੰਦਰ ਕਿੰਦਾ ਜੀ, ਜੋ ਸਪੈਸ਼ਲ ਅੱਜ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ ਨੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ ਸਾਰੀ ਸੰਗਤ ਵੱਲੋਂ, ਜੀ ਆਇਆਂ ਨੂੰ। ਸੋ ਅੱਜ ਬੜਾ ਖੁਸ਼ੀਆਂ ਦਾ ਪਲ ਹੈ ਕਿ ਆਪਾਂ ਸਾਰੇ ਹੀ ਅੱਜ ਰਲ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰ ਰਹੇ ਹਾਂ ਔਰ ਸਾਰੇ ਸ਼ਹਿਰ ਦੇ ਵਿੱਚ ਔਰ ਸਾਰੇ ਨਗਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਪ੍ਰਭਾਤ ਫੇਰੀਆਂ ਸਵੇਰੇ ਸ਼ਾਮ ਸਾਡੇ ਨੌਜਵਾਨ, ਸਾਡੇ ਵੀਰ, ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਬਜ਼ੁਰਗ ਇੱਕ ਮਹੀਨੇ ਤੋਂ ਲਗਾਤਾਰ ਪ੍ਰਭਾਤ ਫੇਰੀਆਂ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੀ ਸੰਗਤ ਨੂੰ ਇੱਥੇ ਪਹੁੰਚਣ ਦੇ ਜੀ ਆਖਦੇ ਹਾਂ ਤੇ ਮਾਲਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ ਔਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਜੈ ਗੁਰਦੇਵ, ਧੰਨ ਗੁਰਦੇਵ।